ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਿੰਦਰਪਾਲ ਸਿੰਘ, ਸਾਬਕ ਪਾਰਲੀਮਾਨੀ ਸੈਕਟਰੀ ਹਿਊਮਨ ਰਾਈਟਸ ਪੰਜਾਬ। ਦਾਸ ਨੇ ਇੱਕ ਕੇਸ ਕੀਤਾ ਸੀ, ਲਾਹੌਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ Sarabjit ਕੌਰ ਨੂੰ ਵਾਪਸ ਭੇਜਣ ਦੀ। ਸਭ ਤੋਂ ਪਹਿਲੇ ਮੈਂ ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਲੱਖਾਂ ਤੇ ਕਰੋੜਾਂ ਵਾਰੀ ਵਧਾਈ ਪੇਸ਼ ਕਰਨਾ। ਔਰ ਬੜੀ ਸੋਹਣੀ ਗੱਲ ਹੈ ਕਿ ਦੇਖੋ ਮੇਰੇ ਗੁਰੂਆਂ ਦੇ ਰੰਗ ਕੀ ਨੇ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਬੀਬੀ ਪਾਕਿਸਤਾਨ ਆਈ ਔਰ ਉਹਨੇ ਦੂਸਰੇ ਦਿਨ ਜੋ ਹੈ ਨਿਕਾਹ ਕਰਕੇ ਵਿਆਹ ਕਰ ਲਿਆ ਔਰ ਭੱਜ ਗਈ। ਨਿਕਾਹ ਕਰਕੇ ਵਿਆਹ ਕਰਨਾ ਉਹਦਾ ਜ਼ਾਤੀ ਫੈਸਲਾ ਹੈ, ਲੇਕਿਨ ਯਾਤਰੀ ਵੀਜ਼ੇ ਦਾ ਉਹਨੇ ਦੂਸਰੇ ਦਿਨ ਗਲਤ ਇਸਤੇਮਾਲ ਕੀਤਾ। ਕੱਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਉਹ ਗ੍ਰਿਫਤਾਰ ਹੋਈ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਇਹ ਕਮਾਲ ਦੇ ਨਿਰਾਲੇ ਜਿਹੜੇ ਨੇ ਉਹ ਖੇਡਾਂ ਨੇ। ਤੇ ਮੈਂ ਸਮੂਹ ਸੰਗਤਾਂ ਨੂੰ, ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਮੈਂ ਖੁਸ਼ਖਬਰੀ ਦੇਣਾ ਚਾਹੁੰਦਾ ਕਿ Sarabjit ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਤੇ ਮੈਨੂੰ ਉਹਦੇ ਧਰਮ ਪਰਿਵਰਤਨ ਨਾਲ ਕੋਈ ਮਾਮਲਾ ਨਹੀਂ, ਪਰ ਮੇਰਾ ਇਹ ਮਕਸਦ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਉਹ ਯਾਤਰੀ ਵੀਜ਼ੇ ਤੇ ਆ ਕੇ ਉਹਦਾ ਗਲਤ ਇਸਤੇਮਾਲ ਕੀਤਾ ਸੀ, ਜਿਹਦੀ ਵਜ੍ਹਾ ਤੋਂ ਪੂਰੀ ਦੁਨੀਆ ਦੇ ਸਿੱਖਾਂ ਦੇ ਜੋ ਮਜ਼ਹਬੀ ਜਜ਼ਬਾਤ ਸਨ, ਇਮੋਸ਼ਨ ਸਨ, ਉਹਦੇ ਨਾਲ ਉਹ ਖੇਡੀ ਏ। ਉਹਨੂੰ ਇਸ ਦਾ ਜ਼ਾਤੀ ਫੈਸਲਾ ਸੀ, ਜੋ ਮਰਜ਼ੀ ਕਰਦੀ, ਲੇਕਿਨ ਉਹਨੂੰ ਗੁਰਦੁਆਰਾ ਸਾਹਿਬ ਦੀ ਯਾਤਰੀ ਵੀਜ਼ੇ ਦਾ ਗਲਤ ਇਸਤੇਮਾਲ ਨਹੀਂ ਸੀ ਕਰਨਾ ਚਾਹੀਦਾ। ਤੇ ਅੱਜ ਸਾਡੀ ਫੈਸਲੇ ਦੀ ਜਿੱਤ ਹੋਈ ਏ, ਅੱਜ ਮੇਰੇ ਗੁਰੂਆਂ ਦੀ ਜਿੱਤ ਹੋਈ ਏ, ਅੱਜ ਮੇਰੀ ਸੰਗਤ ਦੀ ਜਿੱਤ ਹੋਈ ਏ, ਅੱਜ ਪੂਰੇ ਪਾਕਿਸਤਾਨ ਦੀ ਜਿੱਤ ਹੋਈ ਏ ਕਿ ਅੱਜ Sarabjit ਕੌਰ ਨੂੰ ਵਾਪਸ ਭੇਜ ਦਿੱਤਾ ਗਿਆ। ਮੈਂ ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਵਧਾਈ ਪੇਸ਼ ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।